ਅਨੁਭਵ ਦੀ ਅੱਖ ਗੁਰੂ ਨੂੰ ਸੁਣ ਕੇ ਖੁੱਲਦੀ ਹੈ। ਇਹ ਅੱਖਾਂ ਕੋਈ ਬਾਹਰ ਦੀ ਆਵਾਜ਼ ਸੁਣ ਕੇ ਵੀ ਖੁੱਲ ਜਾਂਦੀਆਂ। ਨੀਂਦ ਵਿੱਚ ਪਿਆ, ਅੱਖਾਂ ਬੰਦ ਨੇ, ਖੜਾਕ ਆਵਾਜ਼ ਹੋਈ, ਅੱਖ ਖੁੱਲ ਗਈ, ਸੰਸਾਰ ਦਿਖਾਈ ਦੇਣ ਲੱਗ ਪਿਆ। ਪਰ ਅਨੁਭਵ ਦੀ ਅੱਖ ਉਦੋਂ ਖੁੱਲਦੀ ਹੈ ਜਦ ਕੋਈ ਗੁਰੂ ਨੂੰ ਸੁਣਦਾ ਹੈ। ਤੇ ਗੁਰੂ ਸੁਣਨ ਦਾ ਵਿਸ਼ਾ ਹੈ, ਔਰ ਜੋ ਸੁਣਨ ਦਾ ਵਿਸ਼ਾ ਹੈ ਤਾਂ ਫਿਰ ਉਹ ਸ਼ਬਦ ਹੈ, ਸਰੀਰ ਨਹੀਂ ਹੈ। 5-7 ਮਿੰਟ ਮੈਂ ਆਪ ਜੀ ਦੇ ਹੋਰ ਲਵਾਂ ਤਾਂ ਕਿ ਗੱਲ ਤੁਹਾਡੀ ਪਕੜ ਦੇ ਚ ਆ ਜਾਵੇ। ਵੈਸੇ ਮੈਨੂੰ ਆ ਕੇ ਖੁਸ਼ੀ ਹੋਈ, ਇਹ ਨਿਰਮਲੇ ਮਹਾਤਮਾ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਗੁਰਗੱਦੀ ਨਸ਼ੀਨੀ ਪੁਰਬ ਮਨਾ ਰਹੇ ਨੇ, ਤੇ ਮੇਰਾ ਬਚਪਨਾ ਇੱਕ ਨਿਰਮਲੇ ਮਹਾਪੁਰਸ਼ਾਂ ਦੇ ਨਾਲ ਬਤੀਤ ਹੋਇਆ, ਬਾਬਾ ਬਲਵੰਤ ਸਿੰਘ ਜੀ ਨਿਰਮਲੇ। ਗੁਰਬਾਣੀ ਗ੍ਰਾਮਰ ਮੈਂ ਥੋੜੀ ਬਹੁਤ ਉਹਨਾਂ ਕੋਲ ਪੜ੍ਹੀ ਸੀ, ਗੁਰਬਾਣੀ ਵਿਆਕਰਨ। ਗੁਰੂ ਗ੍ਰੰਥ ਸਾਹਿਬ ਦੇ ਉਹ ਮਹਾਨ ਉਪਾਸ਼ਕ, ਔਰ ਕਹਿੰਦੇ ਸਨ ਇਹ ਮੇਰੇ ਇਸ਼ਟ ਦੇਵ ਨੇ। ਜਿਸ ਦਿਨ ਕਿਧਰੇ ਬੈਠਣਾ ਨਸੀਬ ਨਾ ਹੋਵੇ ਗੁਰਦੁਆਰਾ, ਕਿਸੇ ਦਿਨ ਸਫ਼ਰ 'ਚ ਰਹਿ ਗਿਆ ਤਾਂ ਕਹਿ ਦਿੰਦੇ ਸਨ ਅੱਜ ਇਸ਼ਟ ਦੇ ਦਰਸ਼ਨ ਨਹੀਂ ਹੋਏ, ਅੱਜ ਇਸ਼ਟ ਕੋਲ ਨਹੀਂ ਬੈਠੇ। ਔਰ ਮੈਨੂੰ ਕਹਿੰਦੇ ਹੁੰਦੇ ਸਨ ਮਸਕੀਨ, ਜਿਵੇਂ ਪੁੱਤਰਾਂ ਕੋਲ ਬੈਠੀਦਾ ਹੈ, ਮਿੱਤਰਾਂ ਕੋਲ ਬੈਠੀਦਾ ਹੈ, ਮਾਂ ਬਾਪ ਕੋਲ ਬੈਠੀਦਾ ਹੈ, ਗ੍ਰਸਤੀ ਪਤਨੀ ਕੋਲ ਬੈਠਦਾ ਹੈ, ਪਤਨੀ ਪਤੀ ਕੋਲ ਬੈਠਦੀ ਹੈ, ਉਸ ਦਾ ਆਪਣਾ ਆਪਣਾ ਅਸਰ ਹੈ ਮਨ ਦੇ ਉੱਤੇ। ਇਸ ਤਰ੍ਹਾਂ ਗੁਰੂ ਕੋਲ ਬੈਠਣਾ ਹੀ ਚਾਹੀਦਾ, ਉਸ ਬੈਠਣ ਦਾ ਆਪਣਾ ਪ੍ਰਭਾਵ ਹੈ। ਔਰ ਜੇ ਗੁਰੂ ਨੂੰ ਸੁਣੀਏ ਤਾਂ ਫਿਰ ਅਨੁਭਵ ਦਾ ਉਹ ਨੇਤਰ ਖੁੱਲ ਪੈਂਦਾ ਹੈ, ਤੀਜੀ ਅੱਖ ਖੁੱਲ ਪੈਂਦੀ ਹੈ, ਤ੍ਰਿਲੋਚਨ ਤੀਸਰਾ ਨੇਤਰ, ਇਹਨਾਂ ਦੋ ਅੱਖਾਂ ਦੇ ਵਿਚਕਾਰ ਸੁਣ ਕੇ ਹੀ ਖੁੱਲਦਾ ਹੈ। ਗੁਰੂ ਨੂੰ ਸੁਣ ਕੇ ਖੁੱਲਦਾ ਹੈ, ਔਰ ਜੈਸੇ ਹੀ ਖੁੱਲਦਾ ਹੈ ਤਾਂ ਪ੍ਰਭੂ ਦਿਖਾਈ ਦੇਣ ਲੱਗ ਪੈਂਦਾ ਹੈ। ਪਰਮਾਤਮਾ ਤੇ ਗੁਰੂ ਵਿਅਕਤੀ ਨਹੀਂ ਨੇ, ਸ਼ਕਤੀ ਨੇ। ਗੁਰੂ ਸ਼ਕਤੀ ਦੇ ਰੂਪ ਦੇ ਸ਼ਬਦ ਹੈ, ਪਰਮਾਤਮਾ ਸ਼ਕਤੀ ਦੇ ਰੂਪ ਵਿੱਚ ਪ੍ਰਕਾਸ਼ ਹੈ। ਇਹ ਦੋਵੇਂ ਵਿਅਕਤੀ ਨਹੀਂ ਨੇ। ਵਿਅਕਤੀ ਵਿਅਕਤੀ ਨਾਲ ਜੋੜ ਸਕਦਾ ਹੈ, ਵਿਅਕਤੀ ਸ਼ਕਤੀ ਨਾਲ ਨਹੀਂ ਜੋੜ ਸਕਦਾ। ਸ਼ਕਤੀ ਨੇ ਹੀ ਸ਼ਕਤੀ ਨਾਲ ਜੋੜਨਾ। ਹੁਣ ਮੈਂ ਅਰਜ਼ ਕਰਾਂ, ਅਗਰ ਪਰਮਾਤਮਾ ਨੂੰ ਤੁਸੀਂ ਵਿਅਕਤੀ ਮੰਨ ਲਓ ਤਾਂ ਫਿਰ ਉਸ ਦਾ ਜਨਮ ਵੀ ਮੰਨਣਾ ਪਏਗਾ, ਤੇ ਜਿਸ ਦਾ ਜਨਮ ਮੰਨੀਏ ਉਸ ਦਾ ਮਰਨ ਵੀ ਮੰਨਣਾ ਪਏਗਾ, ਉਹਦੀ ਮੌਤ ਵੀ ਹੈ। ਕਲਗੀਧਰ ਪਿਤਾ ਕਹਿੰਦੇ ਨੇ ਅਜਨਮ ਹੈ ਆਮਰਨ ਹੈ, ਤੇਰਾ ਕੋਈ ਜਨਮ ਨਹੀਂ, ਤੇਰੀ ਕੋਈ ਮੌਤ ਨਹੀਂ। ਅਗਰ ਉਸ ਨੂੰ ਵਿਅਕਤੀ ਮੰਨ ਲਈਏ ਤਾਂ ਉਸਦੇ ਮਾਂ-ਬਾਪ ਵੀ ਮੰਨਣੇ ਪੈਣਗੇ, ਕਿਉਂਕਿ ਵਿਅਕਤੀ ਹੈ। ਆਖਿਰ ਵਿਅਕਤੀ ਬਾਈ ਬਰਥ ਹੀ ਆਏਗਾ, ਜਨਮ ਤੋਂ ਹੀ ਆਏਗਾ, ਮਾਂ-ਬਾਪ ਤੋਂ ਹੀ ਆਏਗਾ, ਹੋਰ ਤੇ ਕੋਈ ਕਾਰਨ ਹੈ ਨਹੀਂ। ਤੋ ਸਾਹਿਬ ਕਹਿੰਦੇ ਨਾ ਤਾਤ ਹੈ ਨਾ ਮਾਤ ਹੈ ਨਾ ਜ਼ਾਤ ਹੈ ਨਾ ਪਾਤ ਹੈ, ਕੋਈ ਮਾਂ-ਬਾਪ ਨਹੀਂ ਉਸਦੇ, ਕੋਈ ਜ਼ਾਤ ਪਾਤ ਉਸਦੀ ਨਹੀਂ, ਉਹ ਵਿਅਕਤੀ ਨਹੀਂ ਹੈ। ਇਸ ਵਾਸਤੇ ਅਕਾਏ ਅਜਾਏ, ਉਸਦੀ ਕੋਈ ਕਾਇਆ ਨਹੀਂ ਹੈ। ਅਜਾਏ, ਉਸ ਨੂੰ ਜਨਮ ਦੇਣ ਵਾਲਾ ਕੋਈ ਵੀ ਨਹੀਂ ਹੈ। ਅਕ੍ਰਿਤਾ ਕ੍ਰਿਤ ਹੈ, ਅਮ੍ਰਿਤਾ ਮ੍ਰਿਤ ਹੈ, ਉਹ ਅਕ੍ਰਿਤ ਹੈ, ਕਿਸੇ ਦੀ ਬਨਾਵਟ ਨਹੀਂ ਹੈ, ਇਸ ਵਾਸਤੇ ਕੋਈ ਉਸ ਨੂੰ ਮਿਟਾ ਨਹੀਂ ਸਕਦਾ। ਥਾਪਿਆ ਨਾ ਜਾਏ, ਕੀਤਾ ਨਾ ਹੋਏ, ਆਪੇ ਆਪ ਨਿਰੰਜਨ ਸੋਇ। ਅਗਰ ਉਸ ਨੂੰ ਵਿਅਕਤੀ ਮੰਨੋ ਤਾਂ ਮੈਂ ਅਰਜ਼ ਕਰਾਂ, ਵਿਅਕਤੀ ਇੱਕ ਸਮੇਂ ਇੱਕੋ ਹੀ ਥਾਂ ਤੇ, ਸਾਰੀ ਥਾਵਾਂ ਤੇ ਨਹੀਂ ਹੈ।
ਜੈਸੇ ਤੁਸੀਂ ਇੱਥੇ ਬੈਠੇ ਹੋ, ਆਪਣੇ ਘਰ ਦੇ 'ਚ ਨਹੀਂ ਹੋ। ਵਿਅਕਤੀ ਇੱਕ ਸਮੇਂ ਇੱਕੋ ਹੀ ਥਾਂ ਤੇ ਹੋ ਸਕਦਾ, ਸਾਰੀ ਥਾਵਾਂ ਤੇ ਨਹੀਂ। ਤੇ ਜੇ ਪ੍ਰਮਾਤਮਾ ਵੀ ਵਿਅਕਤੀ ਹੈ ਤਾਂ ਕਿਧਰੇ ਕੈਲਾਸ਼ ਪਰਬਤ ਤੇ ਬੈਠਾ ਹੋਵੇਗਾ, ਇੱਥੇ ਤੇ ਨਹੀਂ ਹੈ। ਕਿਧਰੇ ਪਾਤਾਲ ਦੇ 'ਚ ਹੋਵੇਗਾ ਜਾਂ ਜੰਨਤ ਦੇ 'ਚ ਹੋਵੇਗਾ, ਇਸਲਾਮ ਦੇ ਮੁਤਾਬਕ ਸੱਤਵੇਂ ਆਸਮਾਨ ਤੇ ਹੋਵੇਗਾ, ਕਮ ਸੇ ਕਮ ਇੱਥੇ ਤੇ ਨਹੀਂ ਹੈ। ਅਗਰ ਉਹ ਵਿਅਕਤੀ ਹੈ, ਉਹ ਵਿਅਕਤੀ ਨਹੀਂ ਹੈ, ਇਸ ਵਾਸਤੇ ਉਹ ਸਾਰੀ ਥਾਵਾਂ ਤੇ। ਤੂੰ ਸਭਨੀ ਥਾਈ ਜਿੱਥੇ ਹਉ ਜਾਈ, ਸਾਚਾ ਸਿਰਜਣਹਾਰ ਜੀਉ। ਮੈਂ ਅਰਜ਼ ਕਰਾਂ, ਅਸੀਂ ਪ੍ਰਮਾਤਮਾ ਤੋਂ ਬਾਹਰ ਨਹੀਂ ਜਾ ਸਕਦੇ, ਅਸੀਂ ਪ੍ਰਮਾਤਮਾ ਨੂੰ ਗਵਾ ਨਹੀਂ ਸਕਦੇ, ਅਸੀਂ ਪ੍ਰਮਾਤਮਾ ਨੂੰ ਭੁਲਾ ਸਕਦੇ ਹਾਂ, ਭੁੱਲ ਸਕਦੇ ਹਾਂ। ਜੈਸੇ ਇੱਕ ਉਦਾਹਰਣ ਮੈਂ ਦਿਆਂ, ਇੱਕ ਮਛਲੀ ਸਾਗਰ ਦੇ, ਸਮੁੰਦਰ ਦੇ ਕਈ ਦਫਾ ਆਪਣੇ ਵਤਨ ਤੋਂ ਬਹੁਤ ਦੂਰ ਚਲੀ ਜਾਂਦੀ ਹੈ ਔਰ ਅਕਸਰ ਚਲੀ ਜਾਂਦੀ ਹੈ। ਇੱਕ ਮਛਲੀ ਆਪਣੇ ਪਰਿਵਾਰ ਤੋਂ ਬਹੁਤ ਦੂਰ ਜਾ ਸਕਦੀ ਹੈ ਔਰ ਅਕਸਰ ਚਲੀ ਜਾਂਦੀ ਹੈ, ਹਜ਼ਾਰਾਂ ਮੀਲ ਦੂਰ ਚਲੀ ਜਾਂਦੀ ਹੈ। ਇੱਕ ਮਛਲੀ ਆਪਣੇ ਪਰਿਵਾਰ ਤੋਂ ਬਹੁਤ ਦੂਰ ਜਾ ਸਕਦੀ ਹੈ ਔਰ ਅਕਸਰ ਚਲੀ ਜਾਂਦੀ ਹੈ, ਪਰ ਲੱਖ ਵੀ ਕੋਸ਼ਿਸ਼ ਕਰੇ ਮਛਲੀ ਸਾਗਰ ਤੋਂ ਦੂਰ ਨਹੀਂ ਜਾ ਸਕਦੀ। ਜਿੱਥੇ ਜਾਏਗੀ ਸਮੁੰਦਰ ਤੇ ਹੈ, ਸਾਗਰ ਤੇ ਹੈ। ਦੂਰ ਚਲੀ ਗਈ ਹੈ ਆਪਣੇ ਵਤਨ ਤੋਂ, ਦੂਰ ਚਲੀ ਗਈ ਹੈ ਇਲਾਕੇ ਤੋਂ, ਦੂਰ ਚਲੀ ਗਈ ਹੈ ਪਰਿਵਾਰ ਤੋਂ, ਸਾਗਰ ਤੋਂ ਦੂਰ ਨਹੀਂ ਗਈ। ਮਨੁੱਖ ਆਪਣੇ ਘਰ ਤੋਂ ਦੂਰ ਜਾ ਸਕਦਾ ਹੈ, ਆਪਣੇ ਪਰਿਵਾਰ ਤੋਂ ਦੂਰ ਜਾ ਸਕਦਾ ਹੈ, ਆਪਣੇ ਵਤਨ ਤੋਂ ਦੂਰ ਜਾ ਸਕਦਾ ਹੈ, ਆਪਣੇ ਜਨਮ ਸਥਲ ਤੋਂ ਦੂਰ ਜਾ ਸਕਦਾ ਹੈ, ਆਪਣੇ ਪਰਿਵਾਰ ਤੋਂ ਦੂਰ ਜਾ ਸਕਦਾ ਹੈ। ਲੱਖ ਵੀ ਕੋਸ਼ਿਸ਼ ਕਰੇ ਮਨੁੱਖ ਨਿਰੰਕਾਰ ਤੋਂ ਦੂਰ ਨਹੀਂ ਜਾ ਸਕਦਾ। ਜਿੱਥੇ ਜਾਏਗਾ ਨਿਰੰਕਾਰ ਤੇ ਹੈ। ਤੂੰ ਸਭਨੀ ਥਾਈ ਜਿੱਥੇ ਹਉ ਜਾਈ, ਸਾਚਾ ਸਿਰਜਣਹਾਰ ਜੀਉ। ਜੋ ਵਿਆਪਕ ਹੈ ਉਹ ਵਿਅਕਤੀ ਨਹੀਂ ਹੈ, ਸ਼ਕਤੀ ਹੈ। ਹੁਣ ਮੈਂ ਅਰਜ਼ ਕਰਾਂ, ਜੋ ਸਦਾ ਸੰਗ ਨਹੀਂ ਉਹ ਪ੍ਰਮਾਤਮਾ ਨਹੀਂ ਹੈ। ਸਦਾ ਅੰਗ ਸੰਗੇ ਅਭੰਗੰ ਵਿਭੂਤੇ, ਔਰ ਜੋ ਸਦਾ ਸੰਗ ਨਹੀਂ ਉਹ ਗੁਰੂ ਵੀ ਨਹੀਂ ਹੈ। ਇਹ ਦੂਜੀ ਗੱਲ ਮੈਂ ਕਹਤੇ ਹਾਂ, ਗੁਰੂ ਮੇਰੇ ਸੰਗ ਸਦਾ ਹੈ ਨਾਲ। ਸ਼ਬਦ ਦੇ ਰੂਪ ਵਿੱਚ ਗੁਰੂ ਸਦਾ ਸੰਗ ਹੈ, ਪ੍ਰਕਾਸ਼ ਦੇ ਰੂਪ ਵਿੱਚ, ਸ਼ਕਤੀ ਦੇ ਰੂਪ ਵਿੱਚ ਪਰਮਾਤਮਾ ਸਦਾ ਸੰਗ ਹੈ। ਕੋਈ ਗੁਰੂ ਨੂੰ ਸੁਣੇ ਤੇ ਪਰਮਾਤਮਾ ਨੂੰ ਵੇਖਣ ਦੇ ਸਮਰੱਥ ਹੋ ਜਾਂਦਾ ਹੈ।